ਤੇ ਨਾਲ ਮੈਡੀਟੇਸ਼ਨ ਡਾਕਟਰ ਅਮਨਦੀਪ ਜੀ ਸਾਡੇ ਕੋਲ ਪਹੁੰਚ ਗਏ ਆ। ਸੋ ਅਸੀਂ ਹੁਣ ਦੋ ਚਾਰ ਪੰਜ ਮਿੰਟ ਤੇ ਹੀ ਆਪਾਂ ਇੱਥੋਂ ਨਿਕਲ ਜਾਣਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨਿਆਂ ਨੇ ਮੇਰੇ ਵੀਰਾਂ ਨੇ ਚਾਹ ਪੀ ਲਈ ਆ, ਉਹ ਇੱਧਰ ਆ ਜਾਓ ਸਾਡੇ ਕੋਲ, ਜਿੱਥੇ ਰਾਤੀ ਮਹਿਫਲ ਲੱਗੀ, ਬੌਨਫਾਇਰ ਹੋਇਆ ਸੀ, ਉੱਥੇ ਆ ਜਾਓ ਸਾਰੇ। ਜਿਨ੍ਹਾਂ ਨੇ ਚਾਹ ਪੀ ਲਈ, ਇੱਥੇ ਆ ਕੇ ਗੱਪਸ਼ਪ ਮਾਰੀ ਜਾਓ ਨਾਲ ਤੇ ਨਾਲੇ ਇੱਧਰੋਂ ਫਿਰ ਕੂਚ ਕਰੀਏ, ਚਲੀਏ ਜੀ।
ਇਹਦੇ ਨਾਲ ਹੀ ਲਾ, ਇੱਧਰ ਹੀ ਲਾ ਲਓ। ਹਾਂਜੀ ਹਾਂਜੀ, ਲਾਇਓ ਇਹ ਆ।
ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਅੱਜ ਦੀ ਗੁੱਡ ਮਾਰਨਿੰਗ ਹੋ ਰਹੀ ਹੈ Hoshiarpur ਦੇ Kukanet ਦੇ ਜੰਗਲਾਂ ਦੇ ਵਿੱਚ। ਅੱਜ ਦਿਨ ਸੋਮਵਾਰ ਹੈ ਤੇ ਤਰੀਕ ਹੈਗੀ ਜੀ ਅੱਠ ਤਰੀਕ, ਅੱਠ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ। ਆਪਾਂ ਆਏ ਸੀਗੇ Hoshiarpur Kukanet ਦੇ ਜੰਗਲਾਂ 'ਚ ਤੇ ਪਿਛਲੀ ਆਪਣੀ ਇੱਕ ਦੋ ਵੀਡੀਓ ਹੈਗੀ, ਉਹ 'ਚ ਆਪਾਂ ਦੇਖ ਸਕਦੇ ਹਾਂ ਕਿਵੇਂ ਇੱਥੇ ਪਹੁੰਚੇ ਆ ਤੇ ਕਿਵੇਂ ਆਪਣਾ ਪਹਿਲਾ ਦਿਨ ਰਿਹਾ। ਤੇ ਅੱਜ ਆਪਣਾ ਦੂਸਰਾ ਦਿਨ ਹੈ ਜੀ, ਸਵੇਰੇ ਛੇ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਹੁਣ ਆਪਣੇ ਜਿਹੜੇ ਇੱਕ ਸੌ ਸੱਤਰ ਜਾਂ ਇੱਕ ਸੌ ਅੱਸੀ ਗਰੁੱਪ ਮੈਂਬਰ ਇੱਥੇ ਆਏ ਹੋਏ ਹੈ, ਸਾਰੇ ਸਵੇਰ ਦੀ ਸੈਰ ਲਈ ਜਾ ਰਹੇ ਹੈ। ਤੇ ਹੁਣ ਆਪਾਂ ਚੱਲਦੇ ਹਾਂ ਉੱਥੇ ਜਾ ਕੇ ਤੁਹਾਡੇ ਨਾਲ ਆਪਾਂ ਗੱਲਬਾਤ ਸ਼ੇਅਰ ਕਰਦੇ ਹਾਂ।
ਕਰਿਓ ਭਾਈ ਕਦੇ ਬਲੌਗ ਤੁਹਾਨੂੰ ਬਾਕੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਣਾ, ਜਿੱਦਾਂ ਦੀ ਕਮੈਂਟ ਤੁਸੀਂ ਕਹਿੰਦੇ ਆ ਦਿੰਦੇ ਆ
ਲੋ ਜੀ ਬਾਈ, ਸ਼ੁਰੂ ਹੋ ਗਏ ਆਪਾਂ ਵੀ ਸਵੇਰ ਦੀ ਸੈਰ ਵਾਸਤੇ।
ਸਬਸਕ੍ਰਾਈਬ ਕਰ ਲਓ ਨਵੇਂ ਆ ਤੇ ਫੋਲੋ ਵੀ ਲਾਜ਼ਮੀ ਕਰਨਾ ਤੁਸੀਂ।
ਆਪਣੇ ਸਾਰੇ ਨਾਲ ਦੇ ਗਰੁੱਪ ਮੈਂਬਰ ਗੁਰਬਰਾੜ ਬਾਈ ਤੇ ਲਵਜਿੰਦਰ।
ਗੁੱਡ ਮਾਰਨਿੰਗ ਬਾਈ ਜੀ।
ਗੁੱਡ ਮਾਰਨਿੰਗ ਬਾਈ ਸਾਰਿਆਂ ਨੂੰ। ਗੁੱਡ ਮਾਰਨਿੰਗ ਬਾਈ ਬਰਾੜ ਸਾਹਿਬ।
ਵੈਰੀ ਗੁੱਡ ਮਾਰਨਿੰਗ ਜੀ।
ਹੋ- ਹੋਰ ਵਧੀਆ ਜੀ, ਠੀਕ ਰਿਹਾ?
ਜਮਾਂ ਐਨ ਚੜ੍ਹਦੀ ਕਲਾ ਜੀ, ਪੂਰੇ ਪੂਰੇ ਹੀ ਆ, ਦੇਖ ਲਓ ਨਜ਼ਾਰੇ ਤੁਹਾਡੇ ਸਾਹਮਣੇ ਹੈਗੇ।
ਨਜ਼ਾਰੇ ਪੂਰੇ? ਲੋ ਜੀ, ਕੁਦਰਤ ਦੀ ਗੋਦ ਵਿੱਚ ਪੂਰੇ ਨਜ਼ਾਰੇ ਹੈ, ਪੂਰਾ ਨਜ਼ਾਰਾ ਆ ਰਿਹਾ ਸਾਰਿਆਂ ਨੂੰ। ਤੇ ਰਾਤ ਨੀਂਦ ਬਹੁਤ ਵਧੀਆ ਆਈ ਹੈ। ਇੱਕ ਤਾਂ ਥੱਕੇ ਹੋਣ ਹਾਰ- ਥੱਕ- ਥੱਕੇ ਹਾਰੇ ਹੋਣ ਕਰਕੇ, ਬਾਕੀ ਮੌਸਮ ਵਧੀਆ ਇੱਥੇ ਪੂਰੀ, ਮਤਲਬ ਮਿੱਠੀ ਮਿੱਠੀ ਠੰਡ ਸੀ ਰਾਤ ਇੱਥੇ। ਇੱਕ ਆਪਾਂ ਜਿਵੇਂ ਕਹਿ ਸਕਦੇ ਹਾਂ ਕੰਬਲ ਲੈ ਕੇ ਪੈਣ ਵਾਲਾ ਕੰਮ ਸੀਗਾ। ਤੇ ਹੁਣ ਆਪਾਂ ਜਾ ਰਹੇ ਹਾਂ ਸਵੇਰ ਦੀ ਸੈਰ ਵਾਸਤੇ। ਤੇ ਕਈ ਬੰਦੇ ਬਾਈ ਆਪਣੇ ਗਰੁੱਪ ਦੇ ਨਾਲ ਦੇ, ਇੱਥੇ ਵੀ ਜਗ੍ਹਾ ਹੈਗੀ, ਇੱਥੇ ਵੀ ਦੋ ਤਿੰਨ ਟੈਂਟ ਲੱਗੇ ਹੋਏ ਆ, ਥਾਰ ਗੱਡੀ ਖੜੀ ਹੈ, ਇੱਥੇ ਵੀ ਰੁਕੇ ਆ। ਬਾਕੀ ਜਿੱਥੇ ਗੈਸਟ ਹਾਊਸ ਹੈ ਉੱਥੇ ਪਾਰਕ ਪਾਰਕ ਦੇ ਵਿੱਚ ਵੀ ਲਗਭਗ ਸਾਰੇ ਟੈਂਟ ਲਾਏ ਆ। ਆਪਾਂ ਵੀ ਜਿਹੜਾ ਟੈਂਟ ਹੈ ਮੇਨ ਸਟੇਜ ਦੇ ਜਿੱਥੇ ਪ੍ਰੋਗਰਾਮ ਸੀਗਾ ਘੁਮੱਕੜ ਮਿਲਣੀ ਵਾਲਾ, ਉਹਦੇ ਜਮਾ ਨੇੜੇ ਲਾਇਆ ਇੱਥੇ। ਗੁੱਡ ਮਾਰਨਿੰਗ ਬਾਈ, ਹੋ ਠੀਕ ਹੋ? ਵਧੀਆ ਜੀ ਵਧੀਆ।
ਤੇ ਇੱਥੇ ਬਾਈ ਕੁਝ ਲੋਕਲ ਜਿਹੜੇ ਹੈ ਪੰਜਾਬ ਦੇ ਵਾਸੀ Hoshiarpur, ਜਿਹੜੇ ਇੱਥੇ ਜੰਗਲਾਂ 'ਚ ਲੋਕਲ ਰਹੇ ਨੇ, ਉਹਨਾਂ ਦੇ ਵੀ ਘਰ ਹੈਗੇ। ਜਿਵੇਂ ਬਾਈ ਮੋਟਰਸਾਈਕਲ ਤੇ ਲੰਘਿਆ ਹੁਣ, ਆਹ ਲੋਕਲ ਹੈ। ਇੱਥੇ ਥੋੜ੍ਹੀ ਥੋੜ੍ਹੀ ਦੂਰ ਬਾਰ ਘਰ ਬਣੇ ਹੋਏ ਆ ਲੋਕਲ ਬੰਦਿਆਂ ਦੇ। ਤੇ ਆਹ ਆਸੇ ਪਾਸੇ ਜਿਹੜੇ ਖੇਤ ਹੈ, ਇੱਥੇ ਕਣਕ ਬੀਜੀ ਹੋਈ ਹੈ, ਉਹਨਾਂ ਦੇ ਹੀ ਖੇਤ ਹੈ। ਤੇ ਆਹ ਰਸਤਾ ਇੱਕ ਕੱਚਾ ਰਸਤਾ, ਇੱਥੇ ਬੰਦੇ ਕਈ ਸ਼ੌਕੀਨ ਹੈ ਜਿਹੜੇ ਆਫ ਰੋਡਿੰਗ ਕਰਨ ਵੀ ਆਉਂਦੇ ਆ ਥਾਰ ਗੱਡੀ 'ਚ, ਫੋਰਚੂਨਰ 'ਚ, ਜਾਂ ਜਿਹੜੀਆਂ ਹੋਰ ਗੱਡੀਆਂ ਹੈ ਤਾਂ ਉਹਨਾਂ 'ਚ ਜੀਪਾਂ ਹੋ ਗਈਆਂ ਤੇ ਆਰ ਜੋਂਗੇ ਹੋ ਗਏ, ਉਹਨਾਂ 'ਚ ਸਾਰਾ ਆਫ ਰੋਡਿੰਗ ਦਾ ਰਸਤਾ ਹੈ। ਤੇ ਆਸੇ-ਪਾਸੇ ਖੇਤੀਬਾੜੀ ਕਰੀ ਹੋਈ ਹੈ।
ਫਰਕ ਪਾਉਂਦੇ। ਹੁਣ ਜਦੋਂ ਆਪਾਂ ਚਾਲ ਕਿਉਂਕਿ ਆਪਾਂ ਨੂੰ ਫਿਰ ਸੁਣਨਾ ਨਹੀਂ। ਰਸਤੇ ਦੇ ਵਿੱਚ ਸੱਜੇ ਖੱਬੇ ਜਿੱਥੇ ਬਾਂਸ ਦੀ ਵੈਜੀਟੇਸ਼ਨ ਸੀਗੀ, ਠੀਕ ਹੈ, ਇਹਦੇ ਨਾਲ ਨਾਲ ਸਰਕੰਡੇ ਲੱਗੇ ਹੋਏ ਆ। ਇਹਨਾਂ ਨੂੰ ਸਰਕੰਡੇ ਕਹਿੰਦੇ ਆ ਆਪਾਂ, ਕਈ ਕਈ ਵਿੱਚ ਅਕਲੇ ਵੀ ਕਹਿ ਦਿੰਦੇ ਆ। ਕਾਨੇ ਜਿਹੇ ਜਿਹੜੇ ਲੱਗੇ ਹੋਏ ਆ, ਇਹ ਜਿਹੜੇ ਸਰਕੰਡੇ ਆ, ਵੈਸੇ ਤਾਂ ਜਿਹੜਾ ਸਿੰਚਾਈ ਵਿਭਾਗ ਆ, ਨਹਿਰੀ ਵਿਭਾਗ ਆ, ਉਹ ਚੋਆਂ ਦੇ ਕੰਡੇ ਪਲਾਂਟ ਕਰਦੇ ਆ, ਠੀਕ ਹੈ, ਤਾਂ ਕਿ ਜਿਹੜੀ ਭੌਂ ਖੋਰ ਰੁਕ ਸਕੇ। ਪਰ ਜਿਹੜੇ ਇੱਥੇ ਲੱਗੇ ਹੋਏ ਆ, ਇਹ ਸਿਰਫ ਪਾਣੀ ਦੀ ਆਣ ਕਰਕੇ ਆਪਣੇ ਆਪ ਯਾਨੀ ਕਿ ਇਦਾਂ ਪੈਦਾ ਹੋਏ ਹੋਆ। ਤੇ ਜਿਹੜੇ ਸਰਕੰਡੇ ਲੱਗੇ ਆ, ਉਹ ਜਿਹੜੇ ਸਰਕੰਡੇ ਆ, ਉਹ ਜਿੰਨੀਆਂ ਮੁਰਗਾਬੀਆਂ ਆ ਇੱਥੇ, ਵਾਈਟ ਬ੍ਰੈਸਟਡ ਹੈਨਸ ਹੈਗੀਆਂ ਆ, ਉਹਨਾਂ ਦਾ ਸਾਰਾ ਘਰ ਆ ਉਹ ਸਰਕੰਡਿਆਂ ਦੇ ਵਿੱਚ। ਮੈਂ ਤਾਂ ਕਹਿੰਦਾ ਕਿਉਂਕਿ ਪਿੱਛੇ ਜੇ ਸਾਡੇ ਇੱਥੇ ਵੀ ਇੱਕ ਮੂਵਮੈਂਟ ਚੱਲੀ ਵੀ ਜਿਹੜੇ ਆਲੇ ਦੁਆਲੇ ਸਰਕੰਡੇ ਆ ਜੀ, ਇਹ ਗੰਦ ਨੂੰ ਸਾਫ਼ ਕਰ ਦਿਓ। ਅਸੀਂ ਅਸੀਂ ਸਫਾਈ ਉਹਨੂੰ ਮੰਨਦੇ ਆ ਕਿ ਬਿਲਕੁਲ ਸਾਫ਼ ਕਰ ਦਈਏ। ਤੋ ਜਿਹੜੇ ਸਰਕੰਡੇ ਲੱਗੇ ਆ, ਮੁਰਗਾਬੀਆਂ ਦਾ ਵੀ ਘਰ ਆ। ਔਰ ਜਿੱਥੇ ਜ਼ਿਆਦਾ ਮਤਲਬ ਕਿ ਗਹਿਰੇ ਸਰਕੰਡੇ ਹੁੰਦੇ ਆ, ਉੱਥੇ ਇਦਾਂ ਆਪਾਂ ਨੂੰ ਵੜਨਾ ਵੀ ਨਹੀਂ ਚਾਹੀਦਾ, ਕਿਉਂਕਿ ਜਿਹੜਾ ਅਜਗਰ ਆ ਨਾ ਇੱਥੇ, ਜਿਹੜਾ ਪਾਈਥਨ ਆ, ਸਰਾਲਾਂ ਜਿਹਨੂੰ ਅਸੀਂ ਕਹਿ ਦਿੰਦੇ ਦੇਸੀ ਭਾਸ਼ਾ 'ਚ, ਉਹਨਾਂ ਦਾ ਹਾਈਬਰਨੇਸ਼ਨ ਦਾ ਸਥਾਨ ਆ। ਹਲਕੇ ਹਲਕੇ ਮੱਧਮ ਮੱਡ ਦੇ ਵਿੱਚ ਉਹ ਆਪਣੇ ਆਪ ਨੂੰ ਲਪੇਟ ਕੇ ਯਾਨੀ ਕਿ ਉੱਥੇ ਰੱਖਦੀਆਂ, ਕਿਉਂਕਿ ਉਹਨਾਂ ਨੇ ਸ਼ਿਕਾਰ ਤਾਂ ਕਰ ਲੈਣਾ ਹੁੰਦਾ ਸਤੰਬਰ ਅਕਤੂਬਰ ਦੇ ਵਿੱਚ, ਤੇ ਮੁੜ ਕੇ ਅਪ੍ਰੈਲ ਦੇ ਵਿੱਚ ਬਾਹਰ ਆਣਾ, ਫਿਰ ਅਪ੍ਰੈਲ ਤੋਂ ਬਾਅਦ ਹੀ ਤਕਰੀਬਨ। ਤੇ ਜਿਹੜੇ ਸਰਕੰਡੇ ਆ, ਉਹ ਸਾਡੇ ਲਈ ਕਾਨੇ ਆ, ਜਾਂ ਆਪਾਂ ਕਈ ਵਾਰੀ ਕਹਿ ਕਿ ਬੜਾ ਬੜਾ ਯਾਰ ਇਹ ਸਫਾਈ ਕਰਾ ਦਿਓ ਇੱਥੋਂ ਦੀ। ਉਹਦੇ ਵਿੱਚ ਬਹੁਤ ਸਾਰੇ ਪੰਛੀ, ਇੱਕ ਮੁਨੀਆ ਪ੍ਰਜਾਤੀ ਦਾ ਪੰਛੀ ਆ ਜੀ, ਜਿਹਨੂੰ ਰੈੱਡ ਐਵਡ ਐਵਡ ਕਹਿੰਦੇ ਆ, ਲਾਲ ਮੁਨੀਆ। ਉਹ ਮੁਨੀਆ ਦੀਆਂ ਛੇ ਸੱਤ ਪ੍ਰਜਾਤੀਆਂ ਆ। ਆਪਣੇ ਇੱਥੇ ਸਕੇਲੀ ਬ੍ਰੈਸਟਡ ਮੁਨੀਆ ਵੀ ਆ, ਰੈੱਡ ਐਵਡ ਐਵਡ ਵੀ ਆ। ਉਹਨਾਂ ਨੇ ਸਰਕੰਡਿਆਂ ਦੇ ਜਿਹੜੇ ਪੱਤੇ ਆ, ਉਹਨਾਂ ਨੂੰ ਲਾਹ ਲਾ ਕੇ ਆਪਣਾ ਘਰ ਬਣਾਉਣਾ ਹੁੰਦਾ, ਰਾ ਮਟੀਰੀਅਲ ਜਿੱਦਾਂ ਆਪਾਂ ਕਹਿੰਦੇ ਆ। ਤੋ ਇਸ ਪੰਛੀਆਂ ਦੀ ਇੰਪੋਰਟੈਂਸ ਦੇ ਵਿੱਚ, ਸਰਾਲਾਂ ਦੇ ਘਰ ਦੇ ਵਿੱਚ, ਜੀਵਾਂ ਦਾ ਘਰ ਬਣਾਉਣ ਦੇ ਵਿੱਚ ਇਹਦਾ ਬਹੁਤ ਵੱਡਾ ਇੱਕ ਯੋਗਦਾਨ ਆ। ਤੇ ਹੁਣ ਆਪਾਂ ਸਾਰੇ ਇੱਥੋਂ ਹਲਕੇ ਜਿਹੇ ਨਾਲ ਨਾਲ ਚੱਲੀਏ, ਕਿਉਂਕਿ ਫਿਰ ਆਪਾਂ ਇਦਾਂ ਜੇ ਵੇਟ ਕਰਦੇ ਰਵਾਂਗੇ।
ਜੁਲਾਈ ਅਗਸਤ ਦੇ ਮਹੀਨੇ ਜਦੋਂ ਹੁੰਮ ਹੋ ਜਾਂਦੇ ਸੀ ਨਾ, ਤਾਂ ਗੋਹਾ ਸੜਕਾਂ ਤੇ ਆ ਜਾਂਦੀਆਂ ਸੀ ਇੱਥੇ।
ਹਾਂਜੀ ਹਾਂਜੀ, ਹਾਂ, ਗੋਹਾ ਸੜਕ।
ਗੋਹਾ ਬਹੁਤ ਲੰਬੀ ਇੱਥੇ ਤੋਂ ਉੱਥੇ ਲੰਮੀ ਹੁੰਦੀ ਸੀ ਸਰ।
ਹਾਂਜੀ ਹਾਂਜੀ,
ਉਹ ਅੱਗੇ ਲੰਮੀ ਸੜਕ ਤੇ ਪੈ ਜਾਂਦੀਆਂ ਸੀ, ਕਿਉਂਕਿ ਅੰਦਰ ਉਹਨਾਂ ਨੂੰ ਲੱਗਦਾ ਸੀ,
ਹੀਟ ਲੱਗਦੀ ਨਾ, ਹੁੰਮ ਹੋ ਜਾਂਦਾ। ਬਿਲਕੁਲ ਠੀਕ।
ਸਰਾਲ ਤਾਂ ਮੈਂ ਦੇਖੀ ਹੋਈ ਸੀ ਆਪ।
ਬਹੁਤ ਹੈ ਜੀ, ਬਹੁਤ ਹੈ ਜੀ।
ਠੀਕ ਠਾਕ ਹੋ? ਵਧੀਆ ਹੀ ਨੀਂਦ ਰਾਤ?
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।
ਬਾਈ ਨਾਲ ਆਏ ਆਪਾਂ ਆਪਣਾ ਚੰਡੀਗੜ੍ਹ ਤੋਂ। ਬਾਈ ਨੇ ਅਮੀਰੀ ਨਾਮ ਹੈ ਨਾ ਵੀਰੇ ਦਾ? ਅਮੀਰੀ ਅੱਠ ਜਾਂ ਦਸ ਕੁ ਮਹੀਨਿਆਂ ਦਾ ਇਹ ਅਮੀਰੀ, ਅੱਠ ਮਹੀਨੇ ਦੀ ਹੈ, ਬੱਚਾ ਸਿਰਫ ਹਲੇ। ਜਰਮਨ ਸ਼ੈਫਰਡ ਨਾਮ ਇਹਦਾ ਬਾਈ ਨੇ ਰੱਖਿਆ ਹੋਇਆ ਸ਼ੌਂਕ ਨਾਲ ਅਮੀਰੀ, A M I R I। ਤੇ ਕੁਛ ਬਾਈ ਇਸ ਤਰ੍ਹਾਂ ਕਰਕੇ ਰਸਤੇ ਦੇ ਵਿੱਚ ਆ ਖੱਡਾਂ ਬਣੀਆਂ ਹੋਈਆਂ ਆ, ਸਾਰੀਆਂ ਖੱਡਾਂ ਦੋਨੇ ਪਾਸੇ, ਇਸ ਸਾਈਡ ਵੀ ਜਾ ਰਹੀ ਹੈ ਖੱਡ ਤੇ ਆਹ ਦੂਜੇ ਪਾਸੇ ਇਹ ਵੀ ਖੱਡ ਜਾ ਰਹੀ ਹੈ। ਪਾਣੀ ਪੂਣੀ ਇੱਥੇ ਵਗਦਾ ਰਹਿੰਦਾ, ਨਿਕਲਦਾ ਰਹਿੰਦਾ ਹੈ ਤੇ ਇਸ ਤਰ੍ਹਾਂ ਕਰਕੇ ਕੁਛ ਮਿੱਟੀ ਦੇ ਆ ਕੁਦਰਤੀ ਪਹਾੜ ਇੱਥੇ ਬਣੇ ਹੋਏ ਆ। ਤੇ ਇਹ ਬਣਿਆ ਹੋਇਆ ਬਾਈ ਇੱਥੇ ਡੈਮ ਦਾ ਨਿਸ਼ਾਨ ਲਿਖਿਆ ਹੋਇਆ ਡੀ ਏ ਐਮ। ਇੱਥੇ ਆ ਸਰਕਾਰੀ ਪਾਣੀ ਦਾ ਜਿਵੇਂ ਜਲ ਘਰ ਹੈ ਉਹ ਬਣਿਆ ਹੋਇਆ, ਤੇ ਨਾਲ ਹੀ ਡੈਮ ਦਾ ਰਸਤਾ, ਇਹ ਰਸਤਾ ਜਾ ਰਿਹਾ ਚਾਰ ਪੰਜ ਕਿਲੋਮੀਟਰ ਬਾਅਦ ਇੱਥੇ ਜਿਹੜਾ ਢੋਲਬਾਹਾ ਡੈਮ ਹੈ ਉਹ ਇਸ ਪਾਸੇ ਰਹਿ ਜਾਂਦਾ ਜੀ। ਮਤਲਬ ਇਹ ਰਸਤਾ ਜਿਹੜਾ ਹੈ ਸਾਰਾ ਢੋਲਬਾਹਾ ਡੈਮ ਨੂੰ ਜਾ ਰਿਹਾ ਹੈ।
ਗਾਇਜ਼ ਵੀਰੇ ਸਤਿ ਸ਼੍ਰੀ ਅਕਾਲ। ਗਾਇਜ਼ ਵੀਰੇ, ਚਾਰ ਪੰਜ ਬੰਦੇ ਜਾਂਦੇ ਆ।
ਤੇ ਬਾਈ ਇਹ ਹੈਗਾ ਇੱਥੇ ਜਿਹੜੇ ਲੋਕਲ ਹੈ ਬਾਈ ਰਹਿੰਦੇ ਉਹਨਾਂ ਦੇ ਘਰ ਹੈ ਇੱਥੇ, ਇਸ ਆਸ-ਪਾਸ ਲੋਕਲ ਬੰਦੇ ਦੇ ਘਰ ਬਣੇ ਹੋਏ ਆ, ਨਾਲ ਨਾਲ ਥੋੜੀ ਬਹੁਤੀ ਖੇਤੀਬਾੜੀ ਕੀਤੀ ਹੋਈ ਹੈ। ਤੇ ਇਹ ਹੈਗਾ ਇੱਥੇ ਪੁਆਇੰਟ ਬਾਈ, ਇੱਥੇ ਸਵੇਰੇ ਸਵੇਰੇ ਸਨਰਾਈਜ਼ ਹੋ ਰਿਹਾ, ਉਹ ਸਾਹਮਣੇ ਦੇਖ ਸਕਦੇ ਆ। ਇੱਕ ਪੱਕਾ ਰਸਤਾ ਵੀ ਬਣਿਆ ਹੋਇਆ ਤੇ ਬਾਕੀ ਇਹ ਆਪਣਾ ਇੱਕ ਛੋਟਾ ਜਿਹਾ ਟਰੈਕ ਸਵੇਰ ਦੀ ਸੈਰ ਗਰੁੱਪ ਜਾ ਰਿਹਾ ਹੈ।
ਵਿਕਾਸ ਜੀ, ਇੱਕ ਆ ਰੁੱਖ ਆ ਜੀ ਆਹ ਵਾਲਾ, ਇਹਦੇ ਬਾਰੇ ਵਿਕਾਸ ਜੀ ਜਾਣਕਾਰੀ ਦੇਣਾ ਚਾਹੁੰਦੇ ਆ। ਵਿਕਾਸ ਜੀ।
ਜਿੱਥੇ ਤੱਕ ਮੈਨੂੰ ਲੱਗਦਾ, ਇੱਕ ਪੁਰਾਣੇ ਸਮੇਂ 'ਚ ਨਾ ਰੰਗਲੀ ਦਾਤਣ ਹੁੰਦੀ ਸੀ, ਦੰਦਾਸਾ।
ਹਾਂ।
ਠੀਕ ਆ, ਇਹਦੀ ਇਹਦੀ ਛਿੱਲ ਨੂੰ ਨਾ ਪੁਰਾਣੇ ਸਮੇਂ 'ਚ ਲੋਕ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਬੁੱਲ ਸਾਰੇ ਲਾਲ ਹੋ ਜਾਂਦੇ ਸੀ।
ਲਾਲ ਹੋ ਕੀ ਬਾਤ।
ਮੇਰੀ ਦਾਦੀ ਜੀ ਕਰਦੇ ਹੁੰਦੇ ਸੀ ਇਹ ਇਹ ਦੰਦਾਸਾ, ਜਿੱਥੇ ਤੱਕ ਮੈਂ ਸੋਚਦਾ ਹਾਂ।
ਬੀਬੀਆਂ। ਇਹ ਤਾਂ ਬਹੁਤ ਵੈਜੀਟੇਸ਼ਨ ਪਿੱਛੇ ਵੀ ਨਾ।
ਜੇ ਪੱਤੇ ਪਏ ਅੱਗੇ ਵੀ ਆਣੇ ਆ, ਖੈਰ ਅੱਗੇ ਦੱਸ ਦਿੰਦਾ, ਖੈਰ ਦੀ ਵੈਜੀਟੇਸ਼ਨ ਇੱਥੇ ਨੈਚੁਰਲ ਆ। ਹਾਂਜੀ ਹਾਂਜੀ। ਭੁਲੇਖਾ ਇਹ ਪਾਉਂਦੀਆਂ ਜੀ ਦੋਨੇ ਪ੍ਰਜਾਤੀਆਂ। ਇਹ ਪਾਈਨ ਟਰੀ ਦਾ ਜੀ ਫਲ ਆ ਜੀ, ਇਹ ਇਹਦੇ ਕੋਂਪਲ ਕਹਿ ਦਿੰਦੇ ਆਪਾਂ। ਇਹਦੇ ਵਿੱਚ ਵੀ ਭਾਜੀ ਜਿੱਦਾਂ ਹੁਣ ਆਹ ਜਿਹੜੀਆਂ ਇਹ ਪਾਈਨ ਪਾਈਨ ਟਰੀ ਦਾ ਜਿਹੜਾ ਇਹ ਪਾਈਨ ਟਰੀ ਦੀ ਕੋਂਪਲ ਆ, ਇਹਨੂੰ ਉਹਦਾ ਫਲਾਵਰ ਵੀ ਕਹਿ ਦਿੰਦੇ ਆ। ਔਰ ਜਿੱਦਾਂ ਇਹ ਪੱਕਿਆ ਆ, ਜਦੋਂ ਥੋੜਾ ਥੋੜਾ ਕੱਚਾ ਹੁੰਦਾ, ਇਹਦੀ ਆਹ ਤੋੜ ਕੇ ਇਹਦੇ ਵਿੱਚੋਂ ਸੀਡ ਨਿਕਲਦੇ ਆ ਜਿਹੜੇ ਪੰਛੀ ਖਾਂਦੇ ਆ। ਚਿਲਗੋਜ਼ੇ ਵੀ ਆਪਾਂ ਇਹਨੂੰ ਕਹਿ ਦਿੰਦੇ ਆ। ਤੇ ਜਿਹੜੇ ਜਿਹੜਾ ਵੱਡੇ ਸਾਈਜ਼ ਦਾ ਜਿਹੜਾ ਉਹ ਉਹ ਮੇਲ ਪ੍ਰਜਾਤੀ ਦਾ ਹੋ ਜਾਂਦਾ। ਔਰ ਕਈ ਇਦਾਂ ਦੇ ਜਿਹੜੇ ਪੂਰੇ ਬੂਟੇ ਦੇ ਨੱਬੇ ਪਰਸੈਂਟ ਜਿਹੜੇ ਫੀਮੇਲ ਪ੍ਰਜਾਤੀ ਦੇ ਫੁੱਲ ਹੀ ਲੱਗਦੇ ਆ। ਔਰ ਜਿੱਦਾਂ ਆਪਾਂ ਮਧੂ ਮੱਖੀਆਂ ਦੀ ਗੱਲ ਕਰਦੇ ਆ, ਉਹ ਕਹਿੰਦਾ ਜਦੋਂ ਮਧੂ ਮੱਖੀਆਂ ਜੇ ਕਿਤੇ ਖਤਮ ਹੋ ਗਈਆਂ ਤਾਂ ਚਾਰ ਦਿਨ ਦਾ ਜਹਾਨ ਆ, ਯਾਨੀ ਮਧੂ ਮੱਖੀਆਂ ਜੇ ਖਤਮ ਹੋ ਗਈਆਂ, ਪਰਾਗ ਕਣਾਂ ਦਾ ਆਦਾਨ ਪ੍ਰਦਾਨ ਖਤਮ ਹੋ ਗਿਆ, ਤਾਂ ਬੰਦਾ ਚਾਰ ਸਾਲ ਤੋਂ ਵੱਧ ਨਹੀਂ ਜੀ ਸਕਦਾ, ਕਿਉਂਕਿ ਵੈਜੀਟੇਸ਼ਨ ਬਣਨੀ ਨਹੀਂ। ਔਰ ਇੱਕ ਹੋਰ ਮੈਂ ਦੱਸਣਾ ਚਾਹੁੰਦਾ, ਅੱਜ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਆ ਉਹਦੀ ਕਾਸ਼ਤ ਆਰਟੀਫੀਸ਼ੀਅਲ ਪਰਾਗਕਣਾਂ ਦੇ ਨਾਲ ਹੁੰਦੀ ਹੈ। ਆਰਟੀਫੀਸ਼ੀਅਲ ਪਰਾਗਕਣ ਪਰਾਗਕਣ ਦਾ ਛਿੱਟੇ ਮਾਰੇ ਜਾਂਦੇ ਆ ਤਾਂ ਆਪਾਂ ਕੰਮ ਕਰਦੇ ਆ। ਔਰ ਇੱਕ ਚੀਜ਼ ਕਹੂੰਗਾ, ਜੇ ਪਰਾਗਕਣ ਪਰਾਗਕਣ ਆਰਟੀਫੀਸ਼ੀਅਲ ਤਰੀਕੇ ਦੇ ਨਾਲ ਆਪਾਂ ਇਧਰ ਉਧਰ ਟ੍ਰਾਂਸਫਰ ਕੀਤੇ ਤੇ ਜਿਹੜੀ ਸਬਜ਼ੀਆਂ ਦੀ ਕਾਸਟ ਆ ਜਿਹੜੀ ਅੱਜ ਚਾਲੀ ਪੰਜਾਹ ਰੁਪਏ ਆ ਨਾ, ਉਹਨੂੰ ਇਹਨਾਂ ਨੇ ਲੈਬੋਰਟਰੀਆਂ 'ਚ ਫਿਰ ਤਿੰਨ ਤਿੰਨ ਸੌ ਚਾਰ ਚਾਰ ਸੌ ਰੁਪਏ ਕਿਲੋ ਕਰ ਦੇਣਾ। ਤੋ ਇਹ ਛੋਟੀ ਛੋਟੀਆਂ ਮੱਖੀਆਂ ਜਿਹੜੀਆਂ ਸ਼ਾਇਦ ਅੱਜ ਅਸੀਂ ਦੇਖ ਵੀ ਨਾ ਪਾਈਏ, ਉਹਨਾਂ ਮੱਖੀਆਂ ਦਾ ਰੋਲ, ਮਧੂ ਮੱਖੀਆਂ ਦਾ ਰੋਲ, ਕਿਉਂਕਿ ਮਧੂ ਮੱਖੀਆਂ ਵੀ ਤਿੰਨ ਪ੍ਰਕਾਰ ਦੀਆਂ ਕੰਢੀ ਦੇ ਵਿੱਚ ਹੈਗੀਆਂ, ਪਰ ਜਿਹੜੀ ਅਸੀਂ ਬੀ ਕੀਪਿੰਗ ਕਰਦੇ ਆ ਉਹ ਆਪਣੀ ਦੇਸੀ ਮੱਖੀ ਨਹੀਂ ਹੁੰਦੀ, ਉਹ ਇਟਾਲੀਅਨ ਮੱਖੀ ਹੁੰਦੀ ਹੈ ਜਿਹਨੂੰ ਘਰੇਲੂ ਜਾਂ ਪਾਲਤੂ ਕੀਤਾ ਜਾ ਸਕਦਾ। ਆਓ ਜੀ ਅੱਗੇ ਨੂੰ।
ਸਾਥੀਓ, ਇਹ ਰਸਤਾ ਜਿਹੜਾ ਅਸੀਂ ਜਾ ਰਹੇ ਆ ਨਾ, ਤੁਸੀਂ ਦੁਬਾਰਾ ਥਾਣਾ ਡੈਮ ਜਾਣਾ ਹੋਇਆ, ਧਰਮਪੁਰ ਦੇਵੀ ਜਾਣਾ ਹੋਇਆ, ਤਲਵਾੜੇ ਜਾਣਾ ਹੋਇਆ ਕਿਸੇ ਨੇ, ਤੇ ਇਹੀ ਰਸਤਾ ਹੈਗਾ ਜੀ। ਇਹ ਰਸਤਾ ਅੱਗੋਂ ਖੱਬੇ ਹੋ ਜਾਏਗਾ ਥਾਣਾ ਡੈਮ ਨੂੰ, ਸਿੱਧਾ ਹੋ ਜਾਏਗਾ ਦੇਹਰੀਆਂ ਨੂੰ, ਤੇ ਦੇਹਰੀਆਂ ਤੋਂ ਧਰਮਪੁਰ ਦੇਵੀ, ਅਮਰੋਹ, ਅਮਰੋਹ ਤੋਂ ਤਲਵਾੜਾ, ਤੇ ਉੱਥੋਂ ਹੀ ਕਮਾਈ ਦੇਵੀ ਨੂੰ। ਜੇ ਅਮਰੋਹ ਨਾ ਜਾਈਏ ਤੇ ਉੱਥੋਂ ਕਮਾਈ ਦੇਵੀ ਨੂੰ ਜਾ ਸਕਦੇ।
ਗਰੂਨੇ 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 ਸੁਣੇ ਹੋਣੇ ਪੁਰਾਣੇ। ਕੰਢੀ ਦਾ ਸਭ ਤੋਂ ਵਧੀਆ ਫਲ ਆ, ਜਿਹੜੇ ਸਾਡੇ ਬਜ਼ੁਰਗ ਆ ਜਾਂ ਸਾਡੇ ਦਸ ਸਾਲ ਮੇਰੇ ਤੋਂ ਪੁਰਾਣੇ, ਉਹਨਾਂ ਨੇ ਬਹੁਤ ਖਾਦੇ, ਮੈਂ ਵੀ ਬਹੁਤ ਖਾਦੇ। ਥੱਲੇ ਮਲਾ ਜੀ, ਮਲੇ ਦਾ ਬੇਰ, ਇਹਨੂੰ ਲਾਲ ਬੇਰ ਮਿਲ ਕੇ ਸਾਡੇ ਸਕੂਲਾਂ ਦੇ ਬਾਹਰ, ਸਰਕਾਰੀ ਸਕੂਲਾਂ ਦੇ ਬਾਹਰ ਵਿਕਦੇ ਹੁੰਦੇ ਸੀਗੇ। ਬਹੁਤ ਪੌਸ਼ਟਿਕ ਵਿਟਾਮਿਨ ਸੀ ਦਾ ਗਰੂਨਾ, ਵਿਟਾਮਿਨ ਸੀ, ਬੇਰ ਵਿਟਾਮਿਨ ਸੀ ਦਾ ਬਹੁਤ ਇਨਰਿਚ ਸੋਰਸ ਆ। ਜੰਗਲਾਂ ਦਾ ਭੋਰਾ ਨੁਕਸਾਨ ਨੇ। ਕੱਢ ਖੁੱਡਾਂ ਕਈ ਤਾਂ ਪਹਾੜਾਂ ਵਿੱਚ ਰਹਿੰਦੇ ਨੇ, ਬੱਚੇ ਪਾਲ ਲੈਂਦੇ ਨੇ ਤੇ ਨਾਲੇ ਸੁਖੀ ਰਹਿੰਦੇ ਨੇ। ਕੱਢ ਖੁੱਡਾਂ ਕਈ ਤਾਂ ਮਤਲਬ ਪੰਛੀ ਜੀਵਾਂ ਚੁਰਾਸੀ ਲੱਖ ਪ੍ਰਜਾਤੀਆਂ ਚੋਂ ਆਪਾਂ ਇੱਕ ਪ੍ਰਜਾਤੀ ਆ, ਬਾਕੀ ਸਾਰੀਆਂ ਪ੍ਰਜਾਤੀਆਂ ਬੱਚੇ ਵੀ ਦਿੰਦੀਆਂ, ਫੈਮਲੀਜ਼ ਵੀ ਆ, ਪਰ ਤੁਹਾਨੂੰ ਪੰਛੀਆਂ ਦਾ, ਜੀਵਾਂ ਦਾ, ਹਿਰਨਾਂ ਦਾ, ਸਾਂਭਰਾਂ ਦਾ ਤੁਹਾਨੂੰ ਗੰਦ ਦੇ ਢੇਰ ਨਹੀਂ ਦਿਸਣਗੇ ਕਿਤੇ। ਜਿਹੜੇ ਮੇਲ ਫੀਮੇਲ ਚਲਗੋਜ਼ੇ ਉੱਪਰਲੇ ਪਾਸੇ ਤੁਸੀਂ ਮਹਿਸੂਸ ਕਰ ਸਕਦੇ ਹੋ, ਤੁਸੀਂ ਇਹ ਨਾ ਸਮਝੋ ਜਿਹੜੇ ਛੋਟੇ।
ਵਾਲਾ ਏਰੀਆ ਇੰਡੀਆ ਜਿੰਨਾ ਹੀ ਉਹਦਾ ਆਲਮੋਸਟ ਥੋੜਾ ਵੱਧ ਹੈ। ਸਿਸਟਮ ਵਧੀਆ ਉਹਨਾਂ ਨੂੰ। ਹੁਣ ਸਿਸਟਮ ਵਧੀਆ ਕਰ ਲਿਆ ਉਹਨਾਂ ਨੇ। ਆ ਕਿਆ ਨਜ਼ਾਰਾ ਹੋਇਆ ਯਾਰ, ਹਾਏ ਹਾਏ।
ਨੰਗੇ ਪੈਰ ਆ ਰਹੇ ਜੀ?
ਹਾਂਜੀ।
ਵਧੀਆ ਲੱਗ ਰਿਹਾ।
ਪਾ ਇੱਥੇ ਤੁਰ। ਜ਼ੋਰ ਤੇ ਲੱਗਦਾ ਹੀ, ਪਰ ਮਜ਼ਾ ਬੜਾ ਆਉਂਦਾ ਸੀ, ਜਿਵੇਂ ਨਾ ਗੱਦੇ 'ਚ ਭੈਣ ਪੈ ਧਰਿਆ।
ਹੂੰ ਅੱਗੇ ਆ ਗਈ ਬਾਈ ਸੜਕ, ਇੱਥੇ ਦੋ ਰਸਤੇ ਜਾ ਰਹੇ ਆ। ਆਹ ਸੜਕ ਆ, ਸੜਕ ਆ ਗਈ, ਇੱਥੇ ਮੰਦਿਰ ਦਾ ਵੀ ਕੁਝ ਲਿਖਿਆ ਹੋਇਆ ਰਸਤਾ ਆ। ਪਿੱਪਲ ਦੇ ਨੀਚੇ ਬੋਰਡ ਲੱਗਿਆ ਹੋਇਆ, ਸ਼੍ਰੀ ਦੁਰਗਾ ਮੰਦਿਰ ਧਰਮਪੁਰ ਦੇਵੀ। ਆਈ ਸਾਈਡ ਚਲੇ ਗਿਆ ਇੱਕ ਮੰਦਿਰ ਹੈ ਤੇ ਆਪਣੇ ਜਿਹੜੇ ਸਾਥੀ ਹੈ, ਜਿਹੜਾ ਗਰੁੱਪ ਹੈ, ਉਹ ਇਸ ਸਾਈਡ ਗਿਆ ਹੈ। ਤੇ ਇੱਥੇ ਬਾਈ ਪ੍ਰਾਈਵੇਟ ਲੋਕਾਂ ਦੇ ਘਰ ਹੈ, ਜਿਵੇਂ ਆਹ ਮੱਝਾਂ ਦੇਖ ਸਕਦੇ ਆ। ਤੇ ਇੱਥੇ ਜਿਹੜੇ ਲੋਕਲ ਕੋਈ ਲੋਕ ਹੈ, ਇੱਥੇ ਪ੍ਰਾਈਵੇਟ ਲੋਕ ਉਹ ਰਹਿੰਦੇ ਆ, ਉਹਨਾਂ ਦੇ ਇੱਥੇ ਮੱਝਾਂ ਰੱਖੀਆਂ ਹੋਈਆਂ। ਤੇ ਅੱਗੇ ਸਾਰੀ ਸੜਕ ਆ ਗਈ, ਪੱਕਾ ਏਰੀਆ ਆ ਗਿਆ ਪਿੱਛੇ ਜਿਹੜਾ ਆਪਾਂ। ਹਾਂਜੀ ਹਾਂਜੀ ਤੇ ਅੱਗੇ ਸਾਰਾ ਰਸਤਾ ਹੁਣ ਪੱਕਾ ਹੈ। ਪਿੱਛੇ ਆਪਾਂ ਜਿੰਨਾ ਕੁ ਆਏ ਆ, ਚਾਰ ਪੰਜ ਕਿਲੋਮੀਟਰ ਹੋ ਗਿਆ ਉੱਥੇ, ਉਹ ਸਾਰਾ ਕੱਚਾ ਰਸਤਾ ਇੱਕ ਟਰੈਕ ਦੇ ਰੂਪ ਚ ਆਏ ਆ। ਤੇ ਇੱਥੇ ਮੈਨੂੰ ਲੱਗਦਾ ਕੋਈ ਪਿੰਡ ਆਇਆ ਤੇ ਪੱਕੀ ਸੜਕ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਤੇ ਬਾਈ ਹੁਣ ਆਪਾਂ ਆ ਗਏ ਇੱਥੇ, ਪਿੰਡ ਬਣਿਆ ਹੋਇਆ ਪੂਰਾ, ਲੋਕਲ ਲੋਕ ਜਿਹੜੇ ਰਹਿੰਦੇ ਇੱਥੇ। ਪਿੰਡ ਦਾ ਨਾਮ ਹੈ ਦੇਹਰੀਆਂ ਤੇ ਜਿੱਥੇ ਆਪਾਂ ਆਏ ਆ ਤਾਂ ਉਹ ਹੈਗਾ ਲੋਅਰ ਦੇਹਰੀਆਂ। ਤੇ ਇੱਥੇ ਹੁਣ ਆਪਾਂ ਪੁਰਾਣਾ ਖੂਹ ਬਣਿਆ ਹੋਇਆ ਇੱਕ ਪਿੰਡ ਦਾ, ਜਿਵੇਂ ਖੂਹ ਹੁੰਦਾ ਸੀਗਾ, ਉਹ ਦੇਖ ਸਕਦੇ ਆ ਇੱਥੇ। ਤੇ ਹਲੇ ਵੀ ਜਿਹੜੇ ਲੋਕਲ ਲੋਕ ਹੈ, ਲੋਕਲ ਘਰ ਹੈ ਇੱਥੇ, ਪੂਰਾ Hoshiarpur ਜ਼ਿਲ੍ਹੇ 'ਚ ਪੈ ਜਾਂਦਾ ਜੀ ਸਾਰਾ ਇਹ ਦੇਹਰੀਆਂ ਪਿੰਡ। ਪੂਰਾ ਪਹਾੜੀ ਏਰੀਆ, ਜਿਵੇਂ ਹਿਮਾਚਲ 'ਚ ਹੁੰਦਾ ਕੁਝ ਉਸ ਤਰ੍ਹਾਂ ਦਾ ਇੱਥੇ ਰਹਿਣ ਸਹਿਣ, ਪਹਾੜੀ ਇਲਾਕਾ ਬਣਿਆ ਹੋਇਆ ਹੈ।
ਕੋਲ ਆ ਕੇ ਬੇਟੀ ਗੁਜ਼ਾਰੇ, ਉਹ ਲੰਮਾ ਪੈਂਡਾ ਰਾਹੀ ਮਰ ਗਏ ਨੇ ਪਿਆਸੇ ਨੀ, ਛੰਨਾ ਪਾਣੀ ਦਾ ਪਿਆ ਦੇ ਨੀ ਮੁਟਿਆਰੇ।
ਲੋ ਜੀ, ਦੇਹਰੀਆਂ ਪਿੰਡ ਆ ਗਏ ਆਪਾਂ, ਜਿਹੜਾ ਇੱਥੇ ਸਮਾਰਟ ਸਕੂਲ ਵੀ ਇੱਥੇ ਪਿੰਡ 'ਚ ਬਣਿਆ ਹੋਇਆ ਹੈ ਤੇ ਖੂਹ ਬਣਿਆ ਹੋਇਆ, ਜਿਹੜਾ ਖੂਹ ਹਲੇ ਵੀ ਪਾਣੀ ਨਿਕਲਦਾ ਹੈ, ਵਰਤਦੇ ਆ। ਤੇ ਹੁਣ ਇੱਥੇ ਇੱਕ ਥੋੜੀ ਜਗ੍ਹਾ ਆ ਗਈ, ਖੁੱਲਾ ਗਰਾਊਂਡ ਆ ਗਿਆ ਤੇ ਇੱਥੇ ਬੈਠ ਕੇ ਸਭ ਯੋਗਾ ਜਾਂ ਮੈਡੀਟੇਸ਼ਨ ਕਰਨ ਲੱਗੇ ਆ।
ਫੇਰ ਨਹੀਂ ਮਿਲਣਾ ਤੁਹਾਨੂੰ।
ਹਾਂਜੀ, ਜਿੰਨੇ ਵੀ ਸਾਡੇ ਘੁਮੱਕੜ ਸਾਥੀ ਇੱਥੇ ਪਹੁੰਚ ਗਏ ਆ, ਸਾਰੇ ਰਿਲੈਕਸ ਹੋ ਗਏ। ਥੋੜੇ ਜਿਹੜੇ ਪਿੱਛੇ ਬੈਠੇ ਅੱਗੇ ਆ ਜਾਓ। ਆਪਾਂ ਪੰਜ ਪੰਜ ਦਸ ਮਿੰਟ ਹੀ ਲਾਉਣੇ, ਇੱਥੇ ਚੱਲ ਜਾਣਾ ਆਪਾਂ। ਦਸ ਵਾਰੀ ਕਰਨਾ, ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਪੂਰਾ।
ਬਾਊ ਜੀ ਆ ਜਾਓ, ਇਹੋ ਕਹਿਣਾ ਤੁਹਾਨੂੰ, ਆ ਜਾਓ, ਨਹੀਂ ਹੋਣਾ ਤੁਹਾਡੀ ਮਰਜ਼ੀ।
ਤੇ ਲੋ ਜੀ, ਇੱਥੇ ਡਾਕਟਰ ਸਾਹਿਬ ਨੇ ਅੱਧਾ ਪੌਣਾ ਘੰਟਾ ਯੋਗਾ ਮੈਡੀਟੇਸ਼ਨ ਕਰਾਈ ਹੈ ਤੇ ਹੁਣ ਸਾਰੀ ਟੀਮ ਹੈ ਵਾਪਸ ਆਪਣੇ ਜਿੱਥੇ ਰੈਸਟ ਪੁਆਇੰਟ ਹੈ, ਇੱਥੇ ਟੈਂਟ ਵਗੈਰਾ ਲਾਏ ਹੋਏ ਆ, ਉਸ ਪਾਸੇ ਜਾ ਰਹੇ ਹਾਂ ਵਾਪਸ।
ਡੁੰਨੇ ਨਹੀਂ, ਡੁੰਨੇ ਨਹੀਂ, ਡੁੰਨੇ ਨਹੀਂ ਅਜੇ ਤੁਹਾਡੇ।
ਲੋ ਜੀ, ਨੌ ਵੱਜ ਕੇ ਪੰਤਾਲੀ ਮਿੰਟ ਹੋ ਗਏ, ਪੌਣੇ ਦਸ, ਤੇ ਆਪਾਂ ਪਹੁੰਚ ਗਏ ਆਪਣੀ ਜਗ੍ਹਾ ਤੇ। ਇੱਥੇ ਹੁਣ ਚੱਲ ਰਿਹਾ ਬ੍ਰੇਕਫਾਸਟ, ਬ੍ਰੇਕਫਾਸਟ ਕਰ ਲੈਂਦੇ ਹਾਂ ਆਪਾਂ। ਲੋ ਬਾਈ, ਦਸ ਵੱਜ ਕੇ ਦਸ ਮਿੰਟ ਹੋ ਗਏ, ਬ੍ਰੇਕਫਾਸਟ ਕਰ ਲਿਆ ਆਪਾਂ ਨੇ ਤੇ ਤਕਰੀਬਨ ਹੁਣ ਆਪਾਂ ਟੈਂਟ ਹੈ ਜਿਹੜਾ ਆਪਣਾ ਉਹ ਵੀ ਇਕੱਠਾ ਕਰਨ ਲੱਗੇ ਆ ਤੇ ਸਮਾਨ ਸਮੂਨ ਜਿਹੜਾ ਖਿਲਰਿਆ ਹੋਇਆ ਉਹ ਵੀ ਆਪਣਾ ਸੰਭਾਲਦੇ ਆ।
ਆ ਤੁਹਾਡੇ ਅੰਗੂਰ ਰਹਿੰਦੇ ਸੀ ਤੁਹਾਡੇ ਹਿੱਸੇ ਦੇ।
ਆ ਮੇਰੇ ਅੰਗੂਰ ਰਹਿੰਦੇ ਬਾਈ, ਠੀਕ ਹੈ ਬਾਈ, thank you. ਲੋ ਜੀ ਬਾਈ, ਤਿਆਰੀਆਂ ਹੋ ਗਈਆਂ ਜਾਣ ਦੀਆਂ ਸ਼ੁਰੂ, ਟੈਂਟ ਵਗੈਰਾ ਇਕੱਠੇ ਹੋ ਰਹੇ ਆ। ਆਪਾਂ ਵੀ ਟੈਂਟ ਚੋਂ ਸਮਾਨ ਸਾਰਾ ਕੱਢ ਲਿਆ, ਪੈਕ ਕਰ ਲਿਆ ਤੇ ਟੈਂਟ ਇਕੱਠਾ ਕਰਨਾ ਹੁਣ ਬਾਈ ਉਹਨੇ ਲੱਗੇ ਪਰਨੇ ਬੰਨਣ। ਤੇ ਇੱਧਰ ਅਨਾਉਂਸਮੈਂਟ ਹੋ ਰਹੀ ਹੈ ਕਿ ਆਪਣੇ ਘੁਮੱਕੜ ਮਿਲਣੀ ਦੇ ਸਰਟੀਫਿਕੇਟ ਲੈ ਕੇ ਜਾਓ, ਯਾਨੀ ਜਿਹੜੀ ਘੁਮੱਕੜ ਮਿਲਣੀ ਹੋਈ ਹੈ, ਸਾਰੇ ਮੈਂਬਰ ਜਿਹੜੇ ਪਹੁੰਚੇ ਆ ਉਹਨਾਂ ਨੂੰ ਸਰਟੀਫਿਕੇਟ ਮਿਲਣੇ ਆ, ਉਹ ਸਰਟੀਫਿਕੇਟ ਆਪਾਂ ਲੈਂਦੇ ਆ ਜਾ ਕੇ।
ਮਨਜਿੰਦਰ ਸਿੰਘ, ਰਤਨ ਪੰਡੋਰੀ, ਰਤਨ ਪੋਪਲੀ, ਕ੍ਰਿਸ਼ਨ ਖੁਰਾਣਾ ਜੀ।
ਮੜਾ ਖਿੱਚ ਕੇ ਰੱਖੀ।
ਚੱਲੇ ਬਾਈ, ਅੱਜ ਰਹਿੰਦੇ ਨਹੀਂ ਵਾਪਸੀ, ਰੱਖਦਾ ਨਹੀਂ ਕੋਈ।
ਹਾਂਜੀ, ਰੱਖਦੇ ਹੀ ਨਹੀਂ ਕੋਈ, ਰਹਿ ਤਾਂ ਜਾਂਦੇ।
ਸਰਟੀਫਿਕੇਟ ਮਿਲ ਗਏ ਬਾਈ, ਹੁਣ ਤਕਰੀਬਨ ਵਾਪਸੀ ਹੈ, ਹੋ ਗਏ ਟੈਂਟ ਪੈਕ, ਆਪਣੇ ਆਪਣੇ ਆਲਣੇ 'ਚ ਚਲੇ ਵਾਪਸ ਫਿਰ।
ਯਾਦਵਿੰਦਰ ਸਿੰਘ ਮਾਨਸਾ ਮਿਲਣੀ, ਮੁਹੰਮਦ ਰਾਸ਼ੀਦ।
ਲੋ ਬਾਈ, ਸਰਟੀਫਿਕੇਟ ਮਿਲ ਗਏ, ਘੁਮੱਕੜ ਮਿਲਣੀ Kukanet ਜੰਗਲ ਯਾਦਗਾਰ ਨਿਸ਼ਾਨੀ ਨਾਮ ਲਿਖਿਆ ਹੋਇਆ ਆਪਣਾ। ਇਸ ਤਰ੍ਹਾਂ ਕਰਕੇ ਸਰਟੀਫਿਕੇਟ ਮਿਲੇ ਸਾਰੇ ਦੋਸਤਾਂ ਨੂੰ, ਬਾਕੀਆਂ ਨੂੰ ਕਈਆਂ ਨੂੰ ਹਲੇ ਮਿਲ ਵੀ ਰਹੇ ਆ ਤੇ ਤਿਆਰੀਆਂ ਹੋ ਰਹੀਆਂ ਜਾਣ ਦੀਆਂ।
ਚਲੋ ਜੀ, ਮਿਲਦੇ ਆਂ ਆਪਾਂ ਭਾਈ ਬਿਨੀ ਤੇ ਅਸੀਂ ਇਕੱਠਿਆਂ ਨੇ ਕਰਿਆ ਸੀਗਾ ਟਰੈਕ।
ਇਹ ਕੰਮ ਘੱਟ ਹੀ ਕਰਦੇ ਆ। ਉਦੋਂ ਬਾਅਦ ਅਸੀਂ ਐਂ ਅੰਦਾਜ਼ਾ ਲਾਈਏ ਵੀ ਮੁੰਡੇ ਆ ਕਿ ਕੁੜੀ ਹੈ ਕਿ ਕਿਵੇਂ ਹੈ, ਹਨਾ। ਚਲੋ ਨੇੜੇ ਆ ਕੇ ਅਸੀਂ ਉਹ ਉਹਨਾਂ ਨੂੰ ਅਹ, ਰੋਕਿਆ, ਅਸੀਂ ਗੱਲਾਂ ਬਾਤਾਂ ਕੀਤੀਆਂ। ਅਸੀਂ ਉਹਨਾਂ ਨੂੰ ਅਸੀਂ ਕਿਹਾ ਵੀ ਮਾੜਾ ਜਿਹਾ ਸਾਈਕਲ ਅਸੀਂ ਵੇਖੀ ਚਲਾ ਕੇ, ਉਹ ਕਹਿੰਦੇ ਤੁਹਾਡੇ ਚੱਲਣਾ ਨਹੀਂ ਇਹ। ਉਹੀ ਗੱਲ ਜਦੋਂ ਪਹਿਲੇ ਗੇਅਰ ਦੇ ਵਿੱਚ ਕੀਤਾ ਹੋਇਆ ਤੇ ਉਹਦੇ ਉੱਤੇ।
ਇੰਨਾ ਜ਼ਿਆਦਾ ਨੇੜਤਾ ਬਣ ਜਾਂਦੀ ਹੈ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਅਕਸਰ ਮੈਂ ਜਿਹੜਾ ਕਸ਼ਮੀਰ ਦੇ ਸਫ਼ਰਨਾਮਿਆਂ ਦੇ ਵਿੱਚ ਤੁਸੀਂ ਪੜ੍ਹਿਆ ਹੀ ਹੋਊਗਾ, ਇਸ਼ਫਾਕ ਦਾ ਦੋਸਤ ਦਾ ਜ਼ਿਕਰ ਕਰਦਾ ਹੁੰਦਾ, ਤਾਂ ਉਹਦੇ ਨਾਲ ਸਬੱਬ ਬਣਿਆ ਸੀਗਾ ਲੋਕਡਾਊਨ ਵੇਲੇ। ਉਹ ਇੱਥੇ ਪੰਜਾਬ ਆਏ ਹੋਏ ਸੀ ਉਦੋਂ, ਆਪਣਾ ਲੋਕਡਾਊਨ ਲੱਗਣ ਕਰਕੇ ਸਾਰਾ ਕੁਝ ਬੰਦ ਹੋ ਗਿਆ, ਉਦੋਂ ਆਪਣਾ ਘਰ ਖਾਲੀ ਸੀਗਾ। ਤਾਂ ਵੈਜੀਟੇਰੀਅਨ ਬੰਦਾ, ਉਹਦੀ ਜਿੰਨੇ ਟੂਰਿਸਟ ਪੁਆਇੰਟ ਆ ਉੱਥੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਜਿਵੇਂ ਸ਼੍ਰੀਨਗਰ, ਪਹਿਲਗਾਮ, ਉੱਥੇ ਤਾਂ ਤੁਹਾਨੂੰ ਮਤਲਬ ਕਿ ਵੈਜ ਖਾਣਾ ਤੇ ਵਧੀਆ ਮਿਲ ਜੂ। ਜਦੋਂ ਤੁਸੀਂ ਉੱਥੋਂ ਦੇ ਪਿੰਡ ਘੁੰਮੋਗੇ ਜਾਂ ਉੱਥੋਂ ਦੇ ਜਿਹੜੇ ਲੋਕਲ ਉਹ ਆ, ਤਾਂ ਉੱਥੇ ਵੈਜ ਖਾਣੇ ਦੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ। ਤਾਂ ਅਸੀਂ ਜਦੋਂ ਉੱਥੇ ਢਾਬੇ ਤੇ ਬੈਠੇ, ਉਹਨਾਂ ਨੂੰ ਕਿਹਾ ਵੀ ਕੀ ਹੈ, ਉਹ ਕਹਿੰਦੇ ਵੀ ਨਾਨ ਵੈਜ ਦੇ ਵਿੱਚ ਹੀ ਉਹਨਾਂ ਕੋਲੇ ਚਿਕਨ ਤੇ ਮਟਨ ਹੈ ਨਹੀਂ ਸੀ। ਉਹ ਕਹਿੰਦੇ ਵੀ ਬੜਾ ਮਾਸ ਹੈ, ਬੜਾ ਮਾਸ ਉਹ ਬੀਫ ਜਾਂ ਮੱਝ ਨੂੰ ਬੋਲਦੇ ਆ, ਤੇ ਕਹਿੰਦੇ ਬੜਾ ਮਾਸ ਹੈ। ਅਸੀਂ ਕਿਹਾ ਵੀ ਇਹ ਤਾਂ ਨਹੀਂ ਗਾ, ਜੇ ਚਿਕਨ ਜਾਂ ਕੋਈ ਮਟਨ ਹੈ ਤਾਂ ਦੱਸ ਦਿਓ। ਅਸੀਂ ਕਿਹਾ ਵੀ ਚਲ ਆਏਂ ਕਰੋ ਫਿਰ, ਸਾਨੂੰ ਕੱਲੀਆਂ ਰੋਟੀਆਂ ਦੇ ਦਿਓ।
ਸਵਾ ਗਿਆਰਾਂ ਦਾ ਟਾਈਮ ਹੋ ਗਿਆ ਤਕਰੀਬਨ। ਬਾਈ ਸਰਟੀਫਿਕੇਟ ਸਭ ਨੂੰ ਮਿਲ ਗਏ ਆ ਤੇ ਬਾਈ ਉਹਨੇ ਜਾਣ ਲੱਗੇ ਆ। ਗੁਰਸੇਵਕ ਬਾਈ ਉਹਨੇ ਬਠਿੰਡੇ ਤੋਂ ਆਏ ਹੋਏ ਆ ਤੇ ਨਾਲ ਇੱਕ ਦੋ ਮਿੱਤਰ ਹੋਰ ਆਏ ਬਾਈ ਦੇ, ਇਹਨਾਂ ਨੇ ਆਪਣਾ ਜਾਣ ਲੱਗੇ ਹੁਣ।
ਹਾਂਜੀ,
ਹੋਰ ਬਾਈ ਗੱਲਬਾਤ ਕੋਈ?
ਆ ਕੇ ਬਈ ਇੱਕ ਮਿੰਟ। ਬਸ ਬਈ ਬਹੁਤ ਸੋਹਣਾ ਮਾਹੌਲ ਰਿਹਾ। ਘਰੋਂ ਬਾਹਰ ਨਿਕਲੋ, ਘੁੰਮੋ, ਚਾਰ ਪੈਸੇ ਬਚਾ ਕੇ ਤੇ ਬਾਹਰਲੀ ਦੁਨੀਆ ਦੇਖੋ, ਨਹੀਂ ਤਾਂ ਆਪਾਂ ਖੂਹ ਦੇ ਡੱਡੂ ਘਰੇ ਬਣੇ ਪਏ ਆ।
<laughs> ਸਹੀ ਗੱਲ ਹੈ।
ਤੇ ਭਾਈ ਸੁਖਦੀਪ ਸਿੰਘ ਜੀ ਢਿੱਲੋਂ,
ਹਾਂਜੀ ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਚੰਦ ਸ਼ਬਦ ਤੁਸੀਂ ਵੀ ਬਾਈ ਦੇ ਚੈਨਲ ਤੇ ਬੋਲ ਸਕਦੇ ਹੋ ਘੁੰਮਣ ਫਿਰਨ ਬਾਰੇ।
ਤੁਸੀਂ ਵੀ ਦੱਸੋ ਕਿਵੇਂ ਰਹੀ ਮਿਲਣੀ ਬਾਰੇ, ਦੱਸੋ ਕੋਈ ਗੱਲਬਾਤ।
ਮਿਲਣੀ ਭਰਾਵਾ ਸਿਰਾ ਸੀਗੀ ਪੂਰਾ ਵਧੀਆ, ਜਿਹੜਾ ਸਾਰੇ ਇੱਥੇ ਸੁਲਝੇ ਹੋਏ ਇਨਸਾਨ ਪਹੁੰਚੇ ਹੋਏ ਆ, ਘੁੰਮਣ ਫਿਰਨ ਦੇ ਸ਼ੌਕੀਨ, ਜ਼ਿੰਦਗੀ ਜਿਉਣ ਦੇ ਸ਼ੌਕੀਨ ਲੋਕ, ਉਹ ਉਹੀ ਲੋਕ ਇੱਥੇ ਆਏ ਹੋਏ ਆ।
ਹਾਂਜੀ, ਪਹੁੰਚੇ, ਸਹੀ ਹੈ। ਹਾਂਜੀ ਹਾਂ, ਸਹੀ ਗੱਲ ਹੈ।
ਹੁਣ ਆਪਾਂ ਸਵੇਰੇ ਸਵੇਰੇ ਨੇਚਰ ਵਾਕ ਟਰੈਕ ਕਰਕੇ ਆਏ ਹਾਂ, ਅੱਗੇ ਪਿੰਡ ਸੀ ਦੇਹਰੀਆ।
ਹਾਂ,
ਹਾਂਜੀ ਹਾਂਜੀ
ਅਸੀਂ ਸਾਰਾ ਲੇਟ ਆਏ ਕਿਉਂਕਿ ਅਸੀਂ ਉੱਥੇ ਸੋਹਣ ਸਿੰਘ ਸੋਹਣ ਲਾਲ ਸਰਪੰਚ ਦੇ ਘਰੇ ਬਹਿ ਗਏ ਸੀਗੇ ਔਰ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਇਆ ਤੇ ਉਸ ਬੈਠਣ ਨਾਲ ਸਾਡੇ ਫੈਮਿਲੀ ਰਿਲੇਸ਼ਨ ਬਣ ਗਏ।
ਅੱਛਾ ਅੱਛਾ, ਠੀਕ ਹੈ ਜੀ। ਹਾਂ,
ਉਹ ਕਹਿੰਦੇ ਵੀ ਤੁਸੀਂ ਫੈਮਿਲੀ ਸਮੇਤ ਸਾਡੇ ਕੋਲ ਦੋ ਦਿਨ ਰਹਿ ਕੇ ਜਾਇਓ।
ਰਹਿ ਕੇ ਜਾਇਆ, ਸਹੀ ਗੱਲ ਹੈ।
ਇਹ ਹੁੰਦੇ ਘੁੰਮਣ ਫਿਰਨ ਦੇ ਬੈਨੀਫਿਟ, ਹਨਾ?
ਹਾਂਜੀ, ਇਹ ਫਾਇਦਾ ਹੁੰਦਾ, ਸਹੀ ਗੱਲ ਹੈ।
ਦੁਨੀਆ ਨਾਲ ਜੁੜਦੇ ਆ ਲੋਕ
ਹਾਂ, ਸਾਰਾ
ਹਾਂਜੀ ਹਾਂ,
ਬਹੁਤ ਨਾਲ।
ਪਰਿਵਾਰ। ਹਾਂ
ਬਿਲਕੁਲ ਬਾਈ।
ਤੇ ਬਾਕੀ ਬਾਈ ਜੁੜੇ ਰਹੋ ਬਾਈ ਦੇ ਚੈਨਲ ਦੇ ਨਾਲ, ਵੱਧ ਤੋਂ ਵੱਧ ਪਿਆਰ ਦਿਓ, ਸਤਿਕਾਰ ਦਿਓ ਤੇ ਅੱਗੇ ਸੋਹਣੀਆਂ ਥਾਵਾਂ ਤੁਹਾਨੂੰ ਦਿਖਾਉਂਦੇ ਰਹਿਣਗੇ ਬਾਈ।
ਤੇ ਬਾਈ ਰਣਜੀਤ ਬਾਈ ਵੀ ਆਪਣੇ ਨਾਲ ਟਰੈਕ ਤੇ ਮਿਲੇ ਸੀ ਪਿਛਲੇ ਸਾਲ।
ਹਾਂ ਬਾਈ ਸਰਜੀਤ ਢਿੱਲੋਂ ਜੀ,
ਬਾਈ ਕਿਵੇਂ ਰਿਹਾ ਐਕਸਪੀਰੀਅੰਸ ਮਿਲਣੀ ਦਾ? ਤੁਸੀਂ ਤਾਂ ਪਹਿਲਾਂ ਵੀ ਜਾਂਦੇ ਰਹਿੰਦੇ ਹੋ।
ਬਹੁਤ ਵਧੀਆ ਬਾਈ, ਸਾਰੀਆਂ ਮਿਲਣੀਆਂ ਆਪਾਂ ਨੇ ਅਟੈਂਡ ਕਰੀਆਂ ਨੇ ਤੇ ਪੰਜਵੀਂ ਮਿਲਣੀ
ਹਾਂਜੀ,
ਆਪਣੇ ਘੁੰਮੱਕੜ ਵੀਰਾਂ ਨੂੰ ਬਹੁਤ
ਸੀਗੀ। ਬਹੁਤ
ਠੀਕ ਹੈ ਬਾਈ,
ਸਾਰਿਆਂ ਨੂੰ ਇੱਥੇ ਮਿਲਣੇ ਤੇ ਬਹੁਤ ਸਾਰਿਆਂ ਨੂੰ ਮਿਲਣਾ ਰਹਿੰਦਾ, ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਬਹੁਤ
ਵਧੀਆ ਹੈ। ਇਹ ਆ ਕਿ ਆਪਾਂ ਨੂੰ ਇੱਥੇ ਆ ਕੇ ਸਾਰੇ ਬੰਦੇ ਮਿਲ ਜਾਂਦੇ ਨੇ ਨਾ ਆਪਣੇ ਵਿਚਾਰਾਂ ਦੇ,
ਬਿਲਕੁਲ ਬਾਈ।
ਸਾਰੀਆਂ ਰਹਿ ਗਈਆਂ
ਇਹ ਇੱਕ ਬਹਾਨਾ
ਵਧੀਆ ਲੱਗਦਾ।
ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ।
ਹੁੰਦਾ ਬਾਈ, ਸਾਡੇ ਵਰਗੇ ਘੁੰਮਣ ਫਿਰਨ ਦੇ ਜਿਹੜੇ ਸ਼ੌਕੀਨ ਹੈ ਪੰਜਾਬ ਜਾਂ ਅਲੱਗ-ਅਲੱਗ ਹੋਰ ਸਟੇਟਾਂ ਤੋਂ, ਇੱਕ ਬਹਾਨੇ ਸਿਰ ਜਿਵੇਂ ਵਿਆਹ 'ਚ ਰਿਸ਼ਤੇਦਾਰ ਇਕੱਠੇ ਹੋ ਜਾਂਦੇ, ਕੁਛ ਇਸ ਤਰ੍ਹਾਂ ਕਰਕੇ ਇਕੱਠੇ ਹੋ ਜਾਂਦੇ ਆ।
ਆਮ ਟਰੈਵਲਰ ਸੁਖਦੀਪ ਸਿੰਘ ਢਿੱਲੋਂ, ਤੇ ਇਹ ਵੀ ਆਪਣੇ
ਬਸ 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 ਬਸ।
ਇੱਕ ਸੌ ਸੱਠ ਸੱਤਰ ਬੰਦਾ ਲਗਭਗ ਸੀਗਾ
ਬਾਈਕ ਰਾਈਡ ਕਰਦੇ ਹੈਗੇ ਤੇ ਬੜੀਆਂ ਥਾਵਾਂ ਤੇ ਘੁੰਮ ਰਹੇ।
ਹੂੰ
ਤੇ ਆਪਣਾ ਆਪਣਾ ਸਭ ਦਾ ਆਪਣਾ ਆਪਣਾ ਤਜਰਬਾ, ਆਪਣਾ ਆਪਣਾ ਐਕਸਪੀਰੀਅੰਸ ਹੈ, ਘੁੰਮਣ ਦਾ ਟੇਸਟ ਅਲੱਗ-ਅਲੱਗ ਹੈ, ਉਹ ਸਾਰਾ ਮਿਲ ਕੇ ਬਹੁਤ ਵਧੀਆ ਮਿਲ ਲੱਗਦਾ।
ਥੋੜਾ ਜਿਹਾ ਆਪਣੇ ਬਾਰੇ ਚੰਦ ਸ਼ਬਦ ਬਿਆਨ ਕਰ ਦਿਓ।
ਇੱਕ ਦੋ ਦਿਨ ਵਾਸਤੇ ਹੁੰਦਾ ਇਹ ਪ੍ਰੋਗਰਾਮ, ਸਾਲ ਸਾਲ ਛੇ ਮਹੀਨੇ 'ਚ ਮੇਰਾ ਹਿਸਾਬ ਹੈ ਕਿ ਇੱਕ ਦੋ ਆਪਣਾ ਪ੍ਰੋਗਰਾਮ ਇੱਧਰ ਹੋ ਜਾਣਾ ਚਾਹੀਦਾ ਹੈ ਤੇ ਬਹੁਤ ਵਧੀਆ ਹੋ ਜਾਂਦਾ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ।
ਪੰਜ ਛੇ ਮਹੀਨੇ ਵਾਸਤੇ ਆਪਾਂ ਵੀ ਦੁਬਾਰਾ ਰੀਚਾਰਜ ਹੋ ਜਾਂਦੇ ਹਾਂ, ਕੰਮ ਕਾਰ ਤੋਂ ਆਪਾਂ ਨੂੰ ਥੋੜ੍ਹਾ ਫੁਰਸਤ ਮਿਲ ਜਾਂਦੀ ਹੈ।
ਹੂੰ ਤਜਰਬੇ ਸੁਣਨ ਨੂੰ ਮਿਲਦੇ ਨਾਲੇ।
ਹਾਂਜੀ ਹਾਂ, ਤਜਰਬੇ ਸੁਣਨ ਨੂੰ ਮਿਲਦੇ, ਨਵੀਂ ਨਵੀਂ ਚੀਜ਼ਾਂ ਬੰਦਾ ਸਿੱਖ ਕੇ ਜਾਂਦਾ ਹੈ। ਤੇ ਇਸ ਤਰ੍ਹਾਂ ਹੀ ਬੜੀ ਸੋਹਣੀਆਂ ਲੋਕੇਸ਼ਨਾਂ ਸਿਲੈਕਟ ਹੋਣੀਆਂ, ਜਿਵੇਂ ਐਤਕੀ Kukanet ਦੇ ਜੰਗਲਾਂ 'ਚ ਹੋਈ ਹੈ ਤੇ ਇਸ ਤੋਂ ਪਹਿਲਾਂ ਚਾਰ ਮਿਲਣੀਆਂ, ਉਹ ਵੀ ਇੱਕ ਗੋਆ ਹੋਈ ਹੈ, ਮਿਨੀ ਗੋਆ ਕਹਿ ਦਿੰਦੇ ਆ ਪਠਾਨਕੋਟ ਕੋਲ, ਇੱਕ ਹੋਈ ਹੈ Hoshiarpur ਹੋਈ ਹੈ ਜੀ, ਅਨੂਪਗੜ੍ਹ ਮਾਨਸੇ ਟਿੱਬਿਆਂ 'ਚ ਹੋਈ ਹੈ ਉੱਥੇ ਨਵੰਬਰ 'ਚ, ਨਵੰਬਰ ਦੋ ਹਜ਼ਾਰ ਤੇਈ 'ਚ ਹੋਈ ਹੈ।
ਬਿਲਕੁਲ ਬਾਈ ਬਿਲਕੁਲ। ਹੂੰ ਹੂੰ ਨਾਰਾ ਗੈਸਟ ਹਾਊਸ Hoshiarpur ਹੋਈ ਆ, ਇੱਕ ਆਪਣੀ ਅਨੂਪਗੜ੍ਹ ਹੋਈ ਆ। ਹਾਂ, ਇੱਦਾਂ ਅਲੱਗ-ਅਲੱਗ ਥਾਵਾਂ ਤੇ ਆਪਾਂ ਰੱਖਦੇ ਰਹਿੰਦੇ ਆ ਤੇ ਉਮੀਦ ਆ ਅੱਗੇ ਵੀ ਆਪਾਂ ਪੰਜਾਬ ਦੀਆਂ ਵਧੀਆ ਸੋਹਣੀਆਂ ਥਾਵਾਂ ਤੇ ਮਿਲਣੀਆਂ ਰੱਖਾਂਗੇ।
ਤੇ ਹਾਂਜੀ ਹਾਂ, ਹਾਂਜੀ ਹਾਂ, ਚਲੋ ਠੀਕ ਹੈ ਬਾਈ, ਫਿਰ ਹੈ ਨਾ ਮਿਲਦੇ ਰਹਿੰਦੇ ਆ ਜੀ।
ਓਕੇ ਓਕੇ ਬਾਈ, ਓਕੇ।
ਹਾਂ, ਬਾਈ ਦਾ ਵੀ ਚੈਨਲ ਹੈ ਰਣ- ਰਣਜੀਤ ਸੇਖੋਂ ਵਲੋਗਸ, ਤੇ ਬਾਈ ਵੀ ਵਲੋਗ ਪਾਉਂਦੇ ਰਹਿੰਦੇ, ਟਰੈਕ ਕਰਦੇ ਰਹਿੰਦੇ ਆ। ਬਾਈ ਦੇ ਚੈਨਲ ਨੂੰ ਵੀ ਗੇੜਾ ਮਾਰ ਕੇ ਆਇਓ ਤੇ ਆਪਾਂ ਮਿਲਦੇ ਹਾਂ। ਬਾਕੀ ਸਾਡੇ ਨਾਲ ਦੇ ਸੱਜਣ ਵੀ ਤਿਆਰ ਹੋ ਗਏ, ਬਸ ਨਿਕਲਣ ਦੀ ਹੁਣ ਤਿਆਰੀ ਹੈ।
ਲਓ ਜੀ, ਆਪਾਂ ਨੇ Hoshiarpur ਕ੍ਰੋਸ ਕਰ ਲਿਆ ਤੇ Hoshiarpur ਤੋਂ ਜਿਹੜਾ ਚੰਡੀਗੜ੍ਹ ਰੋਡ ਹੈ ਉੱਥੇ ਖੜੇ ਆ। ਇੱਥੇ ਖਾਣ ਪੀਣ ਲਈ ਇੱਕ ਦੋ ਆਪਸ਼ਨ ਬਣੇ ਹੋਏ ਆ ਤੇ ਆਪਾਂ ਇੱਥੇ ਲੰਚ ਬ੍ਰੇਕ ਲਈ ਰੁਕੇ ਹੋਏ ਆ। ਤੇ ਹੁਣ ਬਾਈ ਜੀ ਸ਼ਾਮ ਦੇ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਘੁਮੱਕਣ ਮਿਲਣੀ ਤੋਂ ਵਾਪਸ ਆਪਣੇ ਘਰੇ ਆ ਗਏ ਹਾਂ। ਆਪਾਂ ਦੁਪਹਿਰੇ ਉੱਥੇ ਇੱਕ ਵਜੇ ਲਗਭਗ ਚੱਲੇ ਸੀਗੇ ਤੇ ਹੁਣ ਸ਼ਾਮ ਦੇ ਸਾਢੇ ਸੱਤ ਹੋ ਗਏ ਤੇ ਸਾਢੇ ਸੱਤ ਵਜੇ ਦੇ ਕਰੀਬ ਆਪਾਂ ਘਰ ਪਹੁੰਚ ਗਏ ਹਾਂ। ਤੇ ਅੱਜ ਦੀ ਇਸ ਵਲੋਗ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।